ਇਹ ਵੀ ਨਹੀਂ ਕਹਿ ਸਕਦੇ ਇਕੱਲਾ ਬੋਲ ਕੇ ਉਹੀ ਹੁੰਦੀ ਆ ਹਨਾ, ਕੋਈ ਚੀਜ਼ ਮਾੜੀ ਨਿਕਲਦੀ ਆ। ਪੰਮੇ ਬਾਈ ਨੇ ਬੋਲ ਬੋਲ ਕੇ ਕਿੰਨਾ ਸੋਹਣਾ ਕਰੈਕਟਰ ਬਣਾਇਆ।
ਵਾਸ਼ਿੰਗ ਪਾਊਡਰ ਪੰਮਾ, ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਸਵੇਰੇ ਤੁਰਦੇ ਸੀਗੇ ਮੋਟਰਸਾਈਕਲ 'ਤੇ, ਸੁਬਾਹ 2 ਵਜੇ ਤੁਰਨਾ ਅਤੇ ਸਵੇਰੇ 2 ਵਜੇ ਪਹੁੰਚਣਾ, ਉਹ ਵੀ ਸਮਾਂ ਯਾਦ ਆ। ਅੱਜ ਇੱਥੇ ਪ੍ਰੀਮੀਅਰ 'ਤੇ ਆਏ ਆ, ਆਪਣੀ ਆਪ ਦੀ ਫਿਲਮ ਆ ਹੈ ਨਾ, ਅਤੇ ਬਸ ਸਵਾਦ ਆ ਰਿਹਾ ਜੀ। ਆਡੀਅੰਸ ਨੂੰ ਕਹਿਣਾ ਚਾਹੂੰਗਾ ਕਿ ਇਕੱਲੀਆਂ ਇਹਦੇ 'ਚ ਮਤਲਬ ਕਿ ਮਾਰ ਧਾੜ ਨਹੀਂ ਹੈਗੀ ਫਿਲਮ ਦੇ ਵਿੱਚ, ਸਿੱਖਣ ਨੂੰ ਵੀ ਬਹੁਤ ਕੁਛ ਆ। ਫਿਲਮ ਇਮੋਸ਼ਨਲ ਵੀ ਬਹੁਤ ਆ। ਤਿੰਨ ਚਾਰ ਸੀਨ ਇੱਦਾਂ ਨੇ ਕਿ ਜਿੱਥੇ ਮੇਰਾ ਖੁਦ ਦਾ ਮੈਥੋਂ ਰੋਕਿਆ ਨਹੀਂ ਗਿਆ ਵੀ ਰੋਣਾ ਆਉਂਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀਆ। ਸੋ ਵਾਰਨਿੰਗ 2 ਦੇ ਕਿਰਦਾਰਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਸੋ ਇੱਕ ਹੋਰ ਕਿਰਦਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਫਿਲਮ ਦੇ ਵਿੱਚ ਗੈਂਗਸਟਰ ਦਾ ਰੋਲ ਕੀਤਾ ਹੈ। ਸੋ ਸਤਿ ਸ਼੍ਰੀ ਅਕਾਲ ਜੀ, ਪਹਿਲੇ ਤਾਂ ਮੁਬਾਰਕਾਂ ਫਿਲਮ ਦੇ ਲਈ।
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ।
ਸੋ ਆਪਣੇ ਆਪ ਨੂੰ ਪਰਦੇ ਉੱਤੇ ਵੇਖਿਆ ਅੱਜ, ਸੋ ਕਿਵੇਂ ਦਾ ਲੱਗਾ?
ਮਜ਼ਾ ਆ ਰਿਹਾ ਜੀ, ਬਸ ਮੈਨੂੰ ਜ਼ਿਆਦਾ ਕੁਛ ਨਹੀਂ ਬੋਲਿਆ ਜਾਣਾ ਮੇਰੇ ਤੋਂ, ਬਸ ਮੈਨੂੰ ਸਵਾਦ ਆ ਰਿਹਾ ਜੀ ਫਿਲਮ ਦੇਖ ਕੇ ਨਾ। ਅਤੇ ਚਲੋ ਮਿਹਨਤ ਕੀਤੀ ਹੈ ਨਾ ਅਤੇ ਪਰਮਾਤਮਾ ਨੇ ਰੰਗ ਭਾਗ ਲਾਇਆ, ਇੱਥੋਂ ਤੱਕ ਆਏ ਆ। ਬਹੁਤ ਬੰਦੇ ਆ ਜਿਹੜੇ ਪਿੱਛੇ ਖੜ੍ਹੇ ਆ ਹੈ ਨਾ ਬੈਕ 'ਤੇ ਮੇਰੇ, ਅਤੇ ਮੈਂ ਇਕੱਲਾ ਨਹੀਂ ਆ, ਫੈਮਿਲੀ ਆ, ਮੇਰੇ ਦੋਸਤ ਮਿੱਤਰ ਨੇ ਹੈ ਨਾ, ਅਤੇ ਇੱਥੋਂ ਤੱਕ ਲੈ ਕੇ ਆਉਣ ਵਾਲੇ। ਹੈਲੋ ਬਾਈ ਪ੍ਰਦੀਪ ਵੀਰੇ, ਬਾਈ ਆਊਗਾ, ਬਾਈ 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 ਆ ਜਾਓ, ਬਾਈ ਬਾਈ ਆ ਜਾਓ ਯਾਰ, ਬਾਈ ਬੱਲੇ।
ਓਏ ਯਾਰ, ਆ ਕੀ ਕਰ ਰਹੇ ਆ? ਆ ਜਾਓ, ਚਲੋ ਆ ਜਾਓ, ਆ ਜਾਓ, ਆ ਜਾਓ। ਸੋ ਇਹਨਾਂ ਆਪਾਂ ਦੋਨਾਂ ਦੇ ਨਾਲ ਗੱਲਬਾਤ ਕਰਾਂਗੇ।
ਇਹ ਨੇ ਜੀ, ਦੱਸਣ ਦੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੋੜ ਨਹੀਂ ਹੈ ਹਨਾ ਇਹਨੂੰ, ਆਡੀਅੰਸ ਸਾਰੀ ਆਡੀਅੰਸ ਜਾਣਦੀ ਹੈ ਵੀਰੇ ਨੂੰ, ਬਾਈ ਪ੍ਰਦੀਪ ਚੀਮਾ।
ਨਹੀਂ
ਤੇ
ਨਹੀਂ, ਮੇਰੀ ਸ਼ਕਲ ਬਦਲ ਜਾਂਦੀ ਹੈ, ਇਹੋ ਜਿਹੀ ਗੱਲ ਹੈ। ਮੇਰਾ ਨਾਮ ਪ੍ਰਦੀਪ ਚੀਮਾ ਜੀ, ਮੈਂ ਇਹਦੇ 'ਚ ਭਮੱਕੜ ਦਾ ਕਰੈਕਟਰ ਕੀਤਾ, ਭਮੱਕੜ ਗੈਂਗ ਦਾ ਲੀਡਰ ਦਾ।
ਹਾਂਜੀ ਹਾਂਜੀ,
ਸੋ ਇਹ ਮੇਰੇ ਨਾਲ ਦੇ ਸਾਰੇ ਉਹ ਨੇ ਜਿਨ੍ਹਾਂ ਦਾ ਕੰਮ ਮੈਨੂੰ ਬਹੁਤ ਵਧੀਆ ਲੱਗਿਆ। ਇਹਨਾਂ ਦਾ ਐਕਸ਼ਨ 'ਚ ਜਿਹੜੀਆਂ ਮੂਵਮੈਂਟ ਨੇ ਉਹ ਬਹੁਤ ਘੈਂਟ ਸੀ ਅੰਦਰ।
ਬਾਈ ਸਵਾਦ ਆਇਆ ਸੱਚੀ?
ਹਾਂ, ਬਹੁਤ ਸੋਹਣਾ ਲੱਗਿਆ।
ਬਾਈ ਮੈਨੂੰ ਬਹੁਤ ਸਵਾਦ ਆਇਆ ਜਦੋਂ ਆਪਾਂ ਸੈੱਟ ਤੇ ਸੀਗੇ ਨਾ, ਮਜ਼ੇ ਕਰਦੇ ਸੀਗੇ ਹਨਾ। ਬਾਈ ਨੇ ਕਹਿਣਾ ਨਾ, ਰਾਜ ਬਾਈ ਨੇ ਕਹਿਣਾ, ਕੋਇੰਦਰ ਤੂੰ ਬੋਲਦਾ ਨਹੀਂ ਆ, ਮੈਨੂੰ ਤੇਰੇ ਤੇ ਗੁੱਸਾ ਆਉਂਦਾ, ਤੂੰ ਬੋਲਦਾ ਨਹੀਂ ਗਾ। ਜਦੋਂ ਕੈਮਰੇ ਤੇ ਜਾਣਾ ਨਾ, ਉਦੋਂ ਪੂਰੀ ਅੱਗ ਮਚਾ ਦਿੰਦੇ ਤੁਸੀਂ, ਤੁਸੀਂ ਬੋਲਦੇ ਕਾਹਤੋਂ ਨਹੀਂ ਆ? ਮੈਂ ਕਿਹਾ ਬਾਈ ਤੁਸੀਂ ਵੱਡੇ ਆ, ਅਸੀਂ ਕੀ ਬੋਲਣਾ ਹੈਗਾ। ਸੋ ਬਹੁਤ ਮਜ਼ਾ ਆਇਆ ਤੇ ਤੁਸੀਂ
ਬਾਕੀ ਹੋਰ ਵੀ ਸਾਰੇ ਮਤਲਬ ਕਰੈਕਟਰਾਂ ਦਾ ਜਿੰਨੇ ਵੀ ਸ਼ੁਰੂ ਤੋਂ ਲੈ ਕੇ ਮੈਨੂੰ ਨਹੀਂ ਕਿਸੇ ਦਾ ਉਹ ਲੱਗਿਆ। ਮੈਂ ਜਿਹਦੇ ਕਿਨ ਵੀ ਦੇਖ ਰਿਹਾ ਯਾਰ, ਮੈਨੂੰ ਇੱਦਾਂ ਲੱਗਦਾ ਸੀ ਇਹ ਕਦੋਂ ਕਰ ਲਿਆ ਇਹਨਾਂ ਨੇ, ਇੰਨਾ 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 ਵਰਕ ਕਦੋਂ ਕਰ ਲਿਆ ਇਹਨਾਂ ਨੇ, ਇੰਨਾ ਸੋਹਣਾ ਸ਼ੂਟ ਕਦੋਂ ਕਰ ਲਿਆ। ਜਿੰਨਾ ਦਾ ਵੀ ਦੇਖ ਡਾਇਲੋਗ ਡਿਲੀਵਰੀ ਕਈ ਕਰੈਕਟਰ ਨੇ ਤਾਂ ਜਿਵੇਂ ਰਾਣੇ ਬਾਈ ਦੀ ਬਹੁਤ ਵਧੀਆ ਡਾਇਲੋਗ ਡਿਲੀਵਰੀ ਲੱਗੀ ਮੈਨੂੰ, ਤੇ ਪੰਮੇ ਬਾਈ ਦੀ ਤਾਂ ਹੈਗੀ ਆ, ਉਹਨਾਂ ਦੇ ਡਾਇਲੋਗ ਜਿਹੜੇ ਪੰਚ ਸੀ, ਕਿਆ ਬਾਤ ਹੀ ਸੀ। ਉਹ ਕਈ ਵਾਰੀ ਇਦਾਂ ਲੱਗਦਾ ਸੀ ਨਾ, ਬਹੁਤ ਫਿਲਮ ਸੀਰੀਅਸ ਵੇ ਨਾਲ ਜਾਣ ਲੱਗਦੀ ਸੀ, ਉਹ ਐਂ ਕਰਕੇ ਹਨਾ ਉਹ ਕਰ ਦਿੰਦੇ ਸੀ ਕੁਛ ਨਾ ਕੁਛ ਕਰਕੇ, ਉਹ ਬਹੁਤ ਸੋਹਣੀਆਂ ਚੀਜ਼ਾਂ ਸੀ।
ਅੱਛਾ, ਮੈਂ ਤੁਹਾਨੂੰ ਵੀ ਪੁੱਛਣਾ ਚਾਹਾਂਗੀ ਵੀ ਜਦੋਂ ਤੁਸੀਂ ਸਕਰੀਨ ਤੇ ਆਪਣੇ ਆਪ ਨੂੰ ਦੇਖਿਆ, ਤੁਹਾਡੇ ਅੰਦਰ ਕੀ ਫੀਲ ਆਇਆ ਵੀ, ਔਰ ਫਿਲਮ ਦੇ ਵਿੱਚ ਤੁਹਾਡਾ ਆਪਣਾ ਪਰਸਨਲ ਫੇਵਰਿਟ ਕਿਰਦਾਰ ਕਿਹੜਾ ਲੱਗਾ ਤੁਹਾਨੂੰ?
ਮੇਰਾ ਪਰਸਨਲ, ਮੈਂ ਸਮਝਿਆ ਨਹੀਂ ਕੁਐਸਚਨ।
ਤੁਹਾਨੂੰ ਕੋਈ ਸਕਰੀਨ ਦੇ ਵਿੱਚ ਲੱਗਾ ਹੋਵੇ ਇਹ ਕਿਰਦਾਰ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਘੈਂਟ ਕਰਨ ਦਾ।
ਮੈਂ ਤੁਹਾਨੂੰ ਦੱਸ ਰਿਹਾ, ਮੈਂ ਕੁਝ ਚੁਣੇ ਸੀ, ਪਰ ਮੇਰੇ ਇੰਨੇ ਚੁਣੇ ਹੋਏ ਹੋ ਗਏ ਕਿ ਉਹਨਾਂ 'ਚ ਸਾਰੇ ਕਰੈਕਟਰ ਹੀ ਆ ਗਏ।
ਅੱਛਾ, ਪਹਿਲੇ ਕਿਹੜੇ ਚੁਣੇ ਸੀ?
ਪਹਿਲਾਂ ਜੇਲ੍ਹ ਵਾਲੇ, ਫਿਰ ਮੈਂ ਜੇਲ੍ਹ ਤੋਂ ਬਾਹਰ ਗਿਆ, ਮੈਨੂੰ ਲੱਗਿਆ ਯਾਰ ਆ ਇਹ ਤਾਂ ਬੰਦੇ ਬਹੁਤ ਸੋਹਣਾ ਕੰਮ ਕਰ ਗਏ।
ਅੱਛਾ।
ਜੇਲ੍ਹ ਤੋਂ ਬਾਹਰ ਫਿਰ ਹੋਰ ਰੋਮਾਂਟਿਕ ਸਟੋਰੀ 'ਚ ਗਿਆ ਇਹਨਾਂ ਦੇ, ਜਿਹੜੇ ਗਿੱਪੀ ਬਾਈ ਦੀ ਸੀ, ਉਹਨਾਂ 'ਚ ਵੀ ਬਹੁਤ ਵਧੀਆ ਕੰਮ ਲੱਗਿਆ ਮੈਨੂੰ ਕਈ ਬੰਦਿਆਂ ਦਾ। ਸੋ ਗਿੱਪੀ ਬਾਈ ਦਾ ਵੀ ਉਹ ਆ, ਇਹਦਾ ਦੇਖੋ ਜ਼ਰੂਰੀ ਨਹੀਂ ਹੁੰਦਾ ਕਿ ਹਾਂ ਬੰਦੇ ਨੇ ਬੋਲਦੇ ਹੀ ਰਹਿਣਾ, ਬੋਲਦੇ ਹੀ ਰਹਿਣਾ, ਹਨਾ, ਬਿਨਾਂ ਬੋਲੇ ਵੀ ਕਿੰਨਾ ਸੋਹਣਾ ਕਰੈਕਟਰ ਬਣ ਸਕਦਾ ਹੈ, ਜਿਵੇਂ ਗਿੱਪੀ ਬਾਈ ਦਾ, ਗੇਜੇ ਦਾ। ਤੇ ਉਦੋਂ ਬਾਅਦ ਇਹ ਵੀ ਨਹੀਂ ਕਹਿ ਸਕਦੇ ਇਕੱਲਾ ਬੋਲ ਕੇ ਉਹੀ ਹੁੰਦੀ ਆ, ਹਨਾ, ਕੋਈ ਚੀਜ਼ ਮਾੜੀ ਨਿਕਲਦੀ ਆ। ਪੰਮੇ ਬਾਈ ਨੇ ਬੋਲ ਬੋਲ ਕੇ ਕਿੰਨਾ ਸੋਹਣਾ ਕਰੈਕਟਰ ਬਣਾਇਆ, ਉਹ ਕੰਮ ਕਰਨ ਤੇ ਆ, ਬਹੁਤ ਸੋਹਣਾ ਲੱਗਿਆ।
ਸੋ ਫਿਲਮ ਦੇ ਵਿੱਚ ਬਹੁਤ ਸਾਰੇ ਕਿਰਦਾਰ ਸਾਨੂੰ ਵੇਖਣ ਨੂੰ ਮਿਲੇ ਤੇ ਇੱਕ ਥੀਏਟਰ ਤੁਸੀਂ
Thank you so much. ਨਹੀਂ ਨਹੀਂ ਨਹੀਂ।
ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਥੀਏਟਰ ਆਰਟਿਸਟ ਵਜੋਂ ਤੁਸੀਂ ਕੰਮ ਕੀਤਾ, ਉਸ ਤੋਂ ਬਾਅਦ ਫਿਲਮ ਦੇ ਵਿੱਚ ਆਏ ਹੋ, ਸੋ ਉਹ ਜਰਨੀ ਕਿਵੇਂ ਦੀ ਰਹੀ?
ਜਰਨੀ ਤੋਂ ਸਫ਼ਰ ਆ ਜੀ ਹੈ ਨਾ, ਸਫ਼ਰ ਤੈਅ ਕੀਤਾ ਥੀਏਟਰ ਦੇ ਵਿੱਚ, ਸਵਾਦ ਆਇਆ। ਸਵੇਰੇ ਤੁਰਦੇ ਸੀਗੇ ਮੋਟਰਸਾਈਕਲ 'ਤੇ, ਸੁਬਾਹ 2 ਵਜੇ ਤੁਰਨਾ ਅਤੇ ਸਵੇਰੇ 2 ਵਜੇ ਪਹੁੰਚਣਾ, ਉਹ ਵੀ ਸਮਾਂ ਯਾਦ ਆ। ਅੱਜ ਇੱਥੇ ਪ੍ਰੀਮੀਅਰ 'ਤੇ ਆਏ ਆ, ਆਪਣੀ ਆਪ ਦੀ ਫਿਲਮ ਆ ਹੈ ਨਾ, ਅਤੇ ਬਸ ਸਵਾਦ ਆ ਰਿਹਾ ਜੀ। ਸਮਾਂ ਨਹੀਂ, ਮਤਲਬ ਕਿ ਵੀ ਮਿਹਨਤ ਕੀਤੀ ਅਤੇ ਮਿਹਨਤ ਦਾ ਫਲ ਮਿਲ ਰਿਹਾ ਹੈਗਾ ਪਰਮਾਤਮਾ ਅੱਗੇ।
ਅੱਛਾ, ਇਸ ਫਿਲਮ ਦੇ ਵਿੱਚ ਨਾ ਜਦੋਂ ਵੀ ਕੋਈ ਕਿਰਦਾਰ ਜੁੜਿਆ ਤੇ ਕਹਿੰਦੇ ਵੀ ਹਰ ਇੱਕ ਦੇ ਜੁੜਨ ਦੇ ਪਿੱਛੇ ਕਹਾਣੀ ਸੀਗੀ, ਤੁਸੀਂ ਇਸ ਫਿਲਮ ਨਾਲ ਕਿਵੇਂ ਜੁੜੇ ਸੀ?
ਮੈਂ ਇਸ ਫਿਲਮ 'ਚ ਹੁਣ ਗੱਲ ਲੰਬੀ ਚੱਲ ਜੂਗੀ ਜੀ। ਮੈਂ ਥੀਏਟਰ ਕਰ ਰਿਹਾ ਸੀ ਨਾ, ਪਲੇ ਕਰ ਰਹੇ ਸੀ ਅਸੀਂ ਸਕੂਲਾਂ ਦੇ ਵਿੱਚ ਲੁਧਿਆਣੇ, ਅਤੇ ਗੌਰਵ ਗੌਤਮ ਮੇਰੇ ਬਹੁਤ ਵਧੀਆ ਦੋਸਤ ਨੇ ਅਤੇ ਬਹੁਤ ਵਧੀਆ ਐਕਟਰ ਨੇ। ਉਹਨਾਂ ਨਾਲ ਮੈਂ ਮੂਵੀ ਕੀਤੀ ਸੀ ਡੀਅਰ ਜੱਸੀ, ਹਾਲੀਵੁੱਡ ਦੀ ਮੂਵੀ ਆ। ਉਹਨਾਂ ਨੇ ਮੇਰੀ ਪ੍ਰੋਫਾਈਲ ਭੇਜੀ ਮਲਕਾਣੇ ਨੂੰ। ਮਲਕਾਣਾ ਵੀਰਾ ਬਹੁਤ ਵਧੀਆ ਇਨਸਾਨ ਵੀ ਬਹੁਤ ਵਧੀਆ ਅਤੇ ਐਜ਼ ਏ ਅਸਿਸਟੈਂਟ ਡਾਇਰੈਕਟਰ ਵੀ ਬਹੁਤ ਵਧੀਆ। ਉਹਨਾਂ ਨੇ ਮੇਰੀ ਪ੍ਰੋਫਾਈਲ ਦੇਖੀ, ਮੇਰਾ ਆਡੀਸ਼ਨ ਦੇਖਿਆ, ਮੈਨੂੰ ਬੁਲਾਇਆ ਹੰਬਲ ਮੋਸ਼ਨ ਪਿਕਚਰ ਦੇ ਦਫ਼ਤਰ ਅਤੇ ਮੈਨੂੰ ਦੱਸਿਆ ਗਿਆ ਵੀ ਤੇਰਾ ਇਹੋ ਜਿਹਾ ਕਰੈਕਟਰ ਆ, ਇੱਦਾਂ ਦਾ ਇੰਦਰ ਹੈ ਨਾ, ਇੱਦਾਂ ਉੱਦਾਂ। ਅਤੇ ਦੋ ਮੀਟਿੰਗਾਂ ਹੋਈਆਂ, ਅਮਰ ਬਾਈ ਨਾਲ ਗੱਲਬਾਤ ਹੋਈ ਅਤੇ ਇੱਦਾਂ ਕਰਕੇ ਗੌਰਵ ਗੌਤਮ ਕਰਕੇ ਜੁੜਿਆ ਸੀਗਾ। ਅੱਗੇ ਮਲਕਾਣਾ ਵੀਰਾ ਆ ਗਿਆ, ਚਲੋ ਅਮਰ ਬਾਈ ਆ ਗਿਆ ਹੈ ਨਾ, ਫਿਰ ਜਗਵੀਰ ਬਾਈ ਹੁਣੀ ਉੱਥੇ ਜਗਵੀਰ ਬੱਲ ਹੁਣੀ ਮਿਲ ਗਏ ਹੈ ਨਾ। ਹੁਣ ਉਹ ਮਤਲਬ ਕਿ ਹੌਸਲਾ ਦਿੱਤਾ ਉਹਨਾਂ ਨੇ ਫਿਲਮ ਦੇਖਣ ਤੋਂ ਬਾਅਦ, ਗਿਫਟ ਦਿੱਤਾ ਕਿ ਆਪਾਂ ਅੱਗੇ ਵੀ ਕੰਮ ਕਰਨਾ ਇੰਦਰ, ਆਪਣਾ ਧਿਆਨ ਰੱਖਣਾ ਤੁਸੀਂ ਹੈ ਨਾ। ਸੋ
ਸੋ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਆਡੀਅੰਸ ਨੂੰ ਕਹਿਣਾ ਚਾਹੂੰਗਾ ਕਿ ਕੱਲੀਆਂ ਇਹਦੇ 'ਚ ਮਤਲਬ ਕਿ ਮਾਰ ਧਾੜ ਨਹੀਂ ਹੈਗੀ ਫਿਲਮ ਦੇ ਵਿੱਚ, ਸਿੱਖਣ ਨੂੰ ਵੀ ਬਹੁਤ ਕੁਛ ਆ। ਫਿਲਮ ਇਮੋਸ਼ਨਲ ਵੀ ਬਹੁਤ ਆ। ਤਿੰਨ ਚਾਰ ਸੀਨ ਇਦਾਂ ਨੇ ਕਿ ਜਿੱਥੇ ਮੇਰਾ ਖੁਦ ਦਾ ਮੈਥੋਂ ਰੋਕਿਆ ਨਹੀਂ ਗਿਆ ਵੀ ਰੋਣਾ ਆਉਂਦਾ ਹੈਗਾ।
ਕਿਹੜੇ ਸੀਨ ਸੀਗੇ?
ਉਹ
ਇੱਕ ਮਾਂ ਦਾ ਕਿਰਦਾਰ ਹੋਏਗਾ।
ਇੱਕ ਤਾਂ ਮਾਂ ਦਾ ਕਿਰਦਾਰ ਆ, ਗਿੱਪੀ ਬਾਈ ਦੀ ਲਵ ਸਟੋਰੀ ਆ, ਫਿਰ ਪ੍ਰਿੰਸ ਭਾਜੀ ਹਨਾ, ਪੰਮਾ ਜਦੋਂ ਉਹਨੂੰ ਰੋਟੀ ਦੇਣ ਜਾਂਦਾ ਵਾ, ਤੇ ਮੈਂ ਬਾਹਲਾ ਨਹੀਂ ਬੋਲੂੰਗਾ, ਜਦੋਂ ਮਤਲਬ ਕਿ ਗਿੱਪੀ ਕੋਲੇ ਜਾਂਦੇ ਆ ਉਹਦੇ ਨਾਲ ਗੱਲਬਾਤ ਕਰਨ, ਉੱਥੇ ਥੋੜ੍ਹਾ ਜਿਹਾ ਇਮੋਸ਼ਨਲ ਹੁੰਦਾ ਹੈਗਾ ਬੰਦਾ ਵੀ ਪੰਮਾ ਕੀ ਸੀ ਤੇ ਕਿੰਨਾ ਕਰਕੇ ਕੀ ਬਣ ਗਿਆ, ਉਦੋਂ ਥੋੜ੍ਹਾ ਜਿਹਾ ਇਮੋਸ਼ਨਲ ਹੁੰਦਾ ਹੈਗਾ ਬੰਦਾ। ਪਰ ਮਜ਼ਾ ਆਊਗਾ, ਤੁਸੀਂ ਸਾਰੇ ਜਣੇ ਜਾਓ 2 ਫਰਵਰੀ ਨੂੰ ਤੇ ਨਜ਼ਾਰੇ ਲਓ, ਚੱਕ ਦਿਓ ਫੱਟੇ, ਫਿਰ ਲਿਆ ਦਿਓ ਹਨੇਰੀ, ਪਤਾ ਲੱਗ ਜੇ।
Thank you so much.
Thank you so much, ma'am.